ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap ਤੇ। ਤੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਫੇਰ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ। ਤੇ ਅੱਜ ਗੱਲ ਕਰਾਂਗੇ ਭਾਈ ਲੱਖੂ ਜੀ ਦੀ, ਤੇ ਜਿਹੜੇ ਕਿ ਲੋਕਾਂ ਦੇ ਸਿਰ ਵੱਢਦੇ ਸੀ, ਇਸ ਕਰਕੇ ਉਹਨਾਂ ਨੂੰ ਲੱਖੂ ਧਾੜਵੀ ਵੀ ਕਿਹਾ ਜਾਂਦਾ ਸੀ। ਤੇ ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਉਹਨਾਂ ਦਾ ਸਫ਼ਰ ਲੱਖੂ ਧਾੜਵੀ ਤੋਂ ਭਾਈ ਲੱਖੂ ਜੀ ਤੱਕ। ਸੋ ਗੱਲ ਸ਼ੁਰੂ ਹੁੰਦੀ ਹੈ Bhai Parana ji ਤੋਂ, ਜੋ ਕਿ ਲੱਕੜਾਂ ਵੱਢਦੇ ਸਨ ਤੇ ਜਦੋਂ ਉਹਨਾਂ ਦਾ ਲੱਕੜਾਂ ਵੱਢ ਕੇ ਵੇਲ ਲੱਗਦਾ ਸੀ, ਉਹ ਉੱਥੇ ਹੀ ਸਮਾਧੀ ਲਾ ਲੈਂਦੇ ਸਨ। ਤੇ ਇੱਕ ਵਾਰੀ ਉਹ ਸਮਾਧੀ ਵਿੱਚ ਲੀਨ ਸਨ ਤੇ ਉਧਰੋਂ ਲੱਖੂ ਧਾੜਵੀ ਆ ਗਿਆ ਤੇ ਉਹਨੇ ਥੋੜ੍ਹੀ ਦੇਰ ਉਹਨਾਂ ਵੱਲ ਦੇਖਿਆ ਤੇ ਫਿਰ ਉਹ ਉੱਥੋਂ ਜਾਣ ਲੱਗਾ। ਤੇ ਜਦੋਂ ਹੀ ਉਹ ਜਾਣ ਲੱਗਾ ਸੀ, Bhai Parana ji ਦੀ ਅੱਖ ਖੁੱਲ੍ਹ ਗਈ ਤੇ ਉਹਨਾਂ ਨੇ ਲੱਖੂ ਧਾੜਵੀ ਨੂੰ ਰੋਕ ਲਿਆ ਤੇ ਉਹਨਾਂ ਨੇ ਕਿਹਾ ਕਿ ਰੁਕ ਜਾ, ਗੱਲ ਕਰਕੇ ਜਾਈਂ। ਤੇ ਲੱਖੂ ਧਾੜਵੀ ਨੇ ਅੱਗੋਂ ਕਿਹਾ, ਕੌਣ ਹੋ ਤੁਸੀਂ? ਤੇ Bhai Parana ji ਨੇ ਕਿਹਾ ਕਿ ਮੈਂ ਗੁਰੂ ਅਰਜਨ ਦੇਵ ਜੀ ਦਾ ਸਿੱਖ ਹਾਂ। ਤੇ ਫਿਰ ਲੱਖੂ ਧਾੜਵੀ ਨੇ ਕਿਹਾ ਕਿ ਮੈਨੂੰ ਕਿਉਂ ਰੋਕ ਰਹੇ ਹੋ? ਤੇ ਫਿਰ Bhai Parana ji ਨੇ ਪੁੱਛਿਆ ਕਿ ਤੂੰ ਕੌਣ ਆ? ਤੇ ਉਹਨੇ ਕਿਹਾ ਕਿ ਲੱਖੂ ਧਾੜਵੀ ਹਾਂ। ਤੇ ਉਹ ਕਹਿੰਦੇ ਕਿ ਕੰਮ ਕੀ ਕਰਦਾ ਏਂ? ਤੇ ਲੱਖੂ ਧਾੜਵੀ ਕਹਿੰਦਾ ਕਿ ਲੋਕਾਂ ਦੇ ਧੜ ਵੱਢਦਾ ਹਾਂ। ਤੁਹਾਡੇ ਤੇ ਪਤਾ ਨਹੀਂ ਕਿੱਦਾਂ ਮੈਨੂੰ ਤਰਸ ਆ ਗਿਆ, ਨਹੀਂ ਤੇ ਹੁਣ ਤੱਕ ਤੁਹਾਡਾ ਧੜ ਵੱਢ ਕੇ ਤੇ ਤੁਹਾਡਾ ਸਭ ਕੁਝ ਲੁੱਟ ਲੁੱਟ ਲੈਣਾ ਸੀ। Bhai Parana ji ਨੇ ਉਹਨੂੰ ਕੋਲ ਬਿਠਾਇਆ ਤੇ ਕਿਹਾ ਕਿ ਇਹ ਸਭ ਕਿਹਦੇ ਲਈ ਕਰਦਾ ਏਂ ਤੂੰ? ਲੋਕਾਂ ਦੇ ਧੜ ਵੱਢਦਾ ਏਂ, ਲੁੱਟਾਂ ਖੋਹਾਂ ਕਰਦਾ ਏਂ, ਤੂੰ ਇਹ ਸਭ ਕਿਹਦੇ ਲਈ ਕਰਦਾ ਏਂ? ਤੈਨੂੰ ਪਤਾ ਹੈ ਕਿ ਇਹ ਸਾਰੀਆਂ ਚੀਜ਼ਾਂ ਦਾ ਤੈਨੂੰ ਲੇਖਾ ਦੇਣਾ ਪਵੇਗਾ? ਤੇ ਲੱਖੂ ਧਾੜਵੀ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਇਹ ਸਭ ਚੀਜ਼ਾਂ ਦਾ, ਮੈਨੂੰ ਬਸ ਇੰਨਾ ਪਤਾ ਹੈ ਕਿ ਮੇਰੇ ਬੱਚੇ ਨੇ ਤੇ ਮੇਰੀ ਘਰਵਾਲੀ ਹੈ ਤੇ ਉਹ ਘਰੇ ਭੁੱਖੇ ਬੈਠੇ ਹਨ ਤੇ ਉਹਨਾਂ ਲਈ ਮੈਨੂੰ ਲੁੱਟਾਂ ਖੋਹਾਂ ਕਰਨੀਆਂ ਪੈਣਗੀਆਂ। ਤੇ Bhai Parana ji ਨੇ ਕਿਹਾ ਕਿ ਜਦੋਂ ਲੇਖਾ ਜੋਖਾ ਹੋਵੇਗਾ ਉਦੋਂ ਤੇਰੇ ਪਰਿਵਾਰ ਨੇ ਨਹੀਂ ਅੱਗੇ ਆਉਣਾ, ਉਦੋਂ ਤੇਰਾ ਲੇਖਾ ਜੋਖਾ ਹੋਏਗਾ ਕਿ ਤੂੰ ਕਿਉਂ ਲੋਕਾਂ ਦੇ ਧੜ ਵੱਢੇ, ਤੂੰ ਕਿਉਂ ਲੁੱਟਾਂ ਖੋਹਾਂ ਕੀਤੀਆਂ। ਤੇ ਜਦੋਂ ਤੂੰ ਧਰਮਰਾਜ ਦੀ ਕਚਹਿਰੀ ਪਹੁੰਚਿਆ ਉਦਣ ਤੇਰੇ ਲੇਖਾਂ ਦਾ ਹਿਸਾਬ ਹੋਏਗਾ। ਕਹਿੰਦੇ ਨੇ ਇੰਨਾ ਸੁਣ ਕੇ ਲੱਖੂ ਧਾੜਵੀ ਠੰਡਾ ਹੋ ਗਿਆ ਤੇ ਪੁੱਛਣ ਲੱਗ ਗਿਆ ਕਿ ਸਾਰਿਆਂ ਨੂੰ ਲੇਖਾ ਦੇਣਾ ਪੈਂਦਾ ਹੈ? ਤੇ ਫਿਰ Bhai Parana ji ਨੇ ਕਿਹਾ ਕਿ ਹਾਂ, ਸਾਰਿਆਂ ਨੂੰ ਲੇਖਾ ਦੇਣਾ ਪੈਂਦਾ ਹੈ, ਤੈਨੂੰ ਵੀ ਲੇਖਾ ਦੇਣਾ ਪਵੇਗਾ। ਤੂੰ ਇਹ ਕੰਮ ਕਿੰਨੇ ਸਾਲਾਂ ਤੋਂ ਕਰਦਾ ਪਿਆ ਹਾਂ, ਤੇਰੇ ਓਨੇ ਹੀ ਪੁੰਨ ਘਟੀ ਜਾਂਦੇ ਨੇ। Bhai Parana ji ਕਹਿੰਦੇ ਕਿ ਮੈਂ ਤਾਂ ਤੈਨੂੰ ਬਸ ਗੁਰੂ ਦਾ ਉਪਦੇਸ਼ ਦੇ ਸਕਦਾ ਹਾਂ, ਜੇ ਤੂੰ ਇਹ ਕੰਮ ਨਹੀਂ ਛੱਡੇਂਗਾ, ਕਰਦਾ ਰਹੇਂਗਾ ਤਾਂ ਲੇਖਾ ਤੈਨੂੰ ਹੀ ਦੇਣਾ ਪਵੇਗਾ। ਇੰਨਾ ਸੁਣ ਕੇ ਲੱਖੂ ਧਾੜਵੀ ਕਹਿੰਦਾ, ਤੁਸੀਂ ਇਹ ਤਾਂ ਦੱਸਤਾ ਕਿ ਲੇਖਾ ਦੇਣਾ ਪੈਣਾ ਹੈ, ਪਰ ਹੁਣ ਇਹ ਦੱਸੋ ਕਿ ਹੁਣ ਮੈਂ ਕੀ ਕਰਾਂ ਜਿਹੜੇ ਮੈਂ ਇੰਨੇ ਮਾੜੇ ਕਰਮ ਕਰ ਚੁੱਕਾ ਹਾਂ। ਤੇ Bhai Parana ji ਕਹਿੰਦੇ ਕਿ ਤੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨੀ ਲੱਗ ਜਾ, ਉਹ ਆਪੇ ਤੈਨੂੰ ਜਿਉਣ ਦਾ ਤਰੀਕਾ ਸਿਖਾ ਦੇਣਗੇ, ਆ ਜਾ ਮੈਂ ਤੈਨੂੰ ਲੈ ਚੱਲਦਾ ਹਾਂ। ਤੇ ਦੋਨੋਂ ਜਾਣੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਪਹੁੰਚੇ ਤਾਂ Bhai Parana ji ਨੇ ਕਿਹਾ ਕਿ ਮਹਾਰਾਜ, ਇਹ ਤੁਹਾਡਾ ਸਿੱਖ ਬਣਨ ਆਇਆ ਹੈ, ਇਹਦੇ ਤੇ ਕਿਰਪਾ ਕਰੋ। ਤੇ ਫਿਰ ਗੁਰੂ ਜੀ ਨੇ ਪੁੱਛਿਆ ਕਿ ਕੌਣ ਹੈ ਤੂੰ, ਕੀ ਨਾਮ ਹੈ ਤੇਰਾ? ਤੇ ਉਹਨੇ ਕਿਹਾ ਕਿ ਮੇਰਾ ਨਾਮ ਹੈ ਲੱਖੂ ਧਾੜਵੀ। ਤੇ ਫਿਰ ਮਹਾਰਾਜ ਜੀ ਨੇ ਪੁੱਛਿਆ ਕਿ ਕੀ ਕੰਮ ਕਰਦਾ ਹੈ? ਤੇ ਕਹਿੰਦਾ ਕਿ ਮੈਂ ਲੁੱਟਾਂ ਖੋਹਾਂ ਕਰਦਾ ਹਾਂ, ਲੋਕਾਂ ਦੇ ਧੜ ਵੱਢਦਾ ਹਾਂ।
ਠੱਗੀਆਂ ਚੋਰੀਆਂ ਕਰਦਾ ਹਾਂ। ਤੇ ਕਹਿੰਦਾ ਕਿ ਕੋਈ ਅੱਜ ਤੱਕ ਮਾੜਾ ਕੰਮ ਨਹੀਂ ਛੱਡਿਆ ਤੇ ਚੰਗਾ ਅੱਜ ਤੱਕ ਕੋਈ ਕਰਮ ਨਹੀਂ ਕਰਿਆ। ਤੇ ਜਦੋਂ ਉਹਨੇ ਆਪਣਾ ਸਭ ਕੁਝ ਦੱਸ ਦਿੱਤਾ ਤੇ ਮਹਾਰਾਜ ਜੀ ਨੇ ਕਿਹਾ ਕਿ ਇੱਥੇ ਕੀ ਲੈਣ ਆਇਆ ਹੈ? ਤੇ ਕਹਿੰਦਾ ਕਿ ਮੈਨੂੰ ਮਾਫ ਕਰ ਦਿਓ, ਮੈਨੂੰ ਆਪਣੇ ਚਰਨੀ ਲਾ ਲਓ, ਮੈਂ ਅੱਜ ਤੋਂ ਬਾਅਦ ਕੋਈ ਵੀ ਮਾੜਾ ਕਰਮ ਨਹੀਂ ਕਰਾਂਗਾ। ਤੇ ਮਹਾਰਾਜ ਜੀ ਨੇ ਫਿਰ ਕਿਹਾ ਕਿ ਚਲੋ ਫਿਰ ਸੇਵਾ ਕਰੋ। ਤੇ ਉਸ ਤੋਂ ਬਾਅਦ ਉਹ ਗੁਰੂ ਘਰ ਸੇਵਾ ਕਰਨ ਲੱਗ ਗਿਆ। ਕਹਿੰਦੇ ਲੱਖੂ ਧਾੜਵੀ ਨੇ ਫਿਰ ਕਈ ਸਾਲ ਉੱਥੇ ਸੇਵਾ ਕੀਤੀ, ਨਾਮ ਜਪਿਆ ਤੇ ਲੋਕਾਂ ਨੂੰ ਵੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਕਿ ਨਾਮ ਜਪਣਾ ਤੇ ਸੇਵਾ ਕਰਨਾ ਹੀ ਜ਼ਿੰਦਗੀ ਜਿਉਣ ਦਾ ਤਰੀਕਾ ਹੈ। ਤੇ ਉਹਦੇ ਉੱਤੇ ਬਹੁਤ ਜ਼ਿਆਦਾ ਕਿਰਪਾ ਹੋ ਗਈ ਮਹਾਰਾਜ ਦੀ। ਤੇ ਇੱਕ ਦਿਨ ਫਿਰ ਉਹਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਹੁਣ ਤੂੰ ਨਾਮ ਜਪਦਾ ਏਂ, ਸੇਵਾ ਕਰਦਾ ਏਂ, ਹੁਣ ਤੂੰ ਇੱਥੋਂ ਲਾਹੌਰ ਚਲਾ ਜਾ, ਉੱਥੇ ਜਾ ਕੇ ਆਪਣਾ ਰਹਿਣ ਬਸੇਰਾ ਕਰ ਤੇ ਲੋਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਨਾਲ ਜੋੜਿਆ ਕਰ। ਤੇ ਇੰਨਾ ਸੁਣ ਕੇ ਲੱਖੂ ਧਾੜਵੀ ਸੱਤ ਬਚਨ ਕਹਿ ਕੇ ਉੱਥੋਂ ਤੁਰ ਪਿਆ। ਫਿਰ ਕਹਿੰਦੇ ਲਾਹੌਰ 'ਚ ਇੱਕ ਸੇਠ ਸੀ, ਉਹਦੇ ਘਰ ਔਲਾਦ ਨਹੀਂ ਹੁੰਦੀ ਸੀ। ਉਹਨੇ ਬੜੇ ਯਤਨ ਕੀਤੇ, ਬੜੇ ਪੰਡਤਾਂ ਤੋਂ ਗਿਆ, ਬਹੁਤ ਕੁਛ ਉਹਨੇ ਕਰਕੇ ਦੇਖਿਆ। ਫਿਰ ਉਹਨੂੰ ਕਿਸੇ ਨੇ ਦੱਸਿਆ ਕਿ ਇੱਕ ਪੰਡਤ ਹੈ ਹਰਿਦੁਆਰ ਦੇ ਵਿੱਚ, ਉਹ ਤੇਰੀ ਮਦਦ ਜ਼ਰੂਰ ਕਰ ਦੇਵੇਗਾ। ਤੇ ਫਿਰ ਉਹ ਉਸ ਪੰਡਤ ਕੋਲ ਗਿਆ, ਹਜ਼ਾਰਾਂ ਰੁਪਏ ਦਾਨ ਪੁੰਨ ਕੀਤਾ ਤੇ ਉਸ ਪੰਡਤ ਨੇ ਉਹਨੂੰ ਕਿਹਾ ਕਿ ਤੇਰੇ ਘਰ ਪੁੱਤਰ ਤਾਂ ਹੋ ਸਕਦਾ ਹੈ, ਪਰ ਉਸ ਦੀ ਉਮਰ ਸਿਰਫ ਬਾਰਾਂ ਸਾਲ ਹੋਵੇਗੀ। ਤੇ ਫਿਰ ਉਸਨੇ ਜਿੱਦਾਂ ਪੰਡਤ ਨੇ ਕਿਹਾ ਸੀ ਉੱਦਾਂ ਕੀਤਾ, ਦਾਨ ਪੁੰਨ ਕੀਤਾ ਤੇ ਉਹਦੇ ਘਰ ਪੁੱਤਰ ਵੀ ਹੋ ਗਿਆ। ਪਰ ਜਦੋਂ ਛੇ ਸੱਤ ਸਾਲ ਦਾ ਪੁੱਤਰ ਹੋ ਗਿਆ ਤੇ ਉਹਨਾਂ ਦੀ ਖੁਸ਼ੀ ਗਮ 'ਚ ਬਦਲਣੀ ਸ਼ੁਰੂ ਹੋ ਗਈ। ਉਹਨਾਂ ਨੂੰ ਹੌਲੀ ਹੌਲੀ ਦਿਨ ਘਟਦੇ ਦਿਖਣ ਲੱਗ ਗਏ ਕਿ ਇੱਕ ਦਿਨ ਉਹਨਾਂ ਦਾ ਪੁੱਤਰ ਮਰ ਜਾਵੇਗਾ। ਉਹਨਾਂ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਸੀ। ਤੇ ਉਧਰੋਂ ਭਾਈ ਲੱਖੂ ਜੀ ਜੰਗਲ 'ਚ ਸਮਾਧੀ ਲਾ ਕੇ ਬੈਠੇ ਸਨ ਤੇ ਇੱਕ ਦਿਨ ਉਹ ਸਾਰਾ ਦਿਨ ਸਮਾਧੀ 'ਚ ਹੀ ਲੀਨ ਰਹੇ ਤੇ ਅੱਧੀ ਰਾਤ ਨੂੰ ਜਾ ਕੇ ਉਹਨਾਂ ਦੀ ਜਾਗ ਖੁੱਲ੍ਹੀ। ਤੇ ਭਾਈ ਲੱਖੂ ਜੀ ਨੇ ਸ਼ਹਿਰ ਵਿੱਚ ਆ ਕੇ ਹੋਕਾ ਦੇਣਾ ਸ਼ੁਰੂ ਕਰ ਦਿੱਤਾ ਕਿ ਗੁਰੂ ਦੇ ਪਿਆਰੇ ਨੂੰ ਕੋਈ ਲੰਗਰ ਛਕਾਵੇ ਤੇ ਮਨ ਮਰਜ਼ੀ ਦੀਆਂ ਮੁਰਾਦਾਂ ਪਾਵੇ। ਤੇ ਇਹ ਗੱਲ ਸੇਠ ਸੇਠਾਣੀ ਦੇ ਕੰਨ 'ਚ ਪਈ ਤੇ ਉਹਨਾਂ ਨੇ ਬੜੇ ਪ੍ਰੇਮ ਨਾਲ ਭਾਈ ਲੱਖੂ ਜੀ ਨੂੰ ਘਰ ਬੁਲਾਇਆ, ਲੰਗਰ ਪਾਣੀ ਛਕਾਇਆ, ਉਹਨਾਂ ਦੀ ਖੂਬ ਸੇਵਾ ਕੀਤੀ। ਤੇ ਫਿਰ ਭਾਈ ਲੱਖੂ ਜੀ ਨੇ ਪੁੱਛਿਆ ਕਿ ਮੰਗੋ, ਕੀ ਮੰਗਦੇ ਹੋ? ਤੇ ਉਹਨਾਂ ਨੇ ਕਿਹਾ ਕਿ ਸਾਡਾ ਇੱਕ ਪੁੱਤਰ ਹੈ ਤੇ ਇੱਦਾਂ ਦਾ ਸਾਰੀ ਗੱਲ ਦੱਸੀ ਕਿ ਉਹਦੀ ਬਾਰਾਂ ਸਾਲ ਦੀ ਉਮਰ ਹੈ ਤੇ ਉਸਨੇ ਪੂਰਾ ਹੋ ਜਾਣਾ ਹੈ। ਤੇ ਫਿਰ ਭਾਈ ਲੱਖੂ ਜੀ ਉੱਠ ਗਏ ਤੇ ਉੱਥੋਂ ਜਾਂਦੇ ਜਾਂਦੇ ਬਾਹਰ ਨੂੰ ਚਾਲੀ ਸਾਲ ਚਾਲੀ ਸਾਲ ਬੋਲਦੇ ਰਹੇ। ਤੇ ਫਿਰ ਜਦੋਂ ਤੇਰਾਂ ਸਾਲ ਦਾ ਬੱਚਾ ਹੋ ਗਿਆ ਤੇ ਉਹ ਪੰਡਤ ਇੱਕ ਦਿਨ ਉਹਨਾਂ ਦੇ ਘਰ ਆਇਆ ਤੇ ਜਦੋਂ ਪੰਡਤ ਅੰਦਰ ਵੜਿਆ ਤੇ ਸੇਠ ਨੇ ਉਹਨਾਂ ਦੇ ਪੈਰੀਂ ਹੱਥ ਲਾਏ। ਇਹਨਾਂ ਦੇਖ ਕੇ ਬੱਚੇ ਨੇ ਵੀ ਪੈਰੀਂ ਹੱਥ ਲਾਏ। ਤੇ ਫਿਰ ਪੰਡਤ ਨੇ ਪੁੱਛਿਆ ਕਿ ਇਹ ਬੱਚਾ ਕੌਣ ਹੈ? ਤੇ ਉਹ ਸੇਠ ਨੇ ਦੱਸਿਆ ਕਿ ਇਹ ਸਾਡਾ ਹੀ ਪੁੱਤਰ ਹੈ। ਤੇ ਉਹ ਪੰਡਤ ਨੇ ਕਿਹਾ ਕਿ ਇਹਦੀ ਤਾਂ ਬਾਰਾਂ ਸਾਲ ਦੀ ਉਮਰ ਸੀ। ਫਿਰ ਸਾਰੀ ਗੱਲ ਸੇਠ ਨੇ ਪੰਡਤ ਨੂੰ ਦੱਸੀ ਕਿ ਇੱਦਾਂ ਇੱਦਾਂ ਇੱਕ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਆਏ ਸੀ ਤੇ ਉਹਨਾਂ ਨੇ ਇਹਦੀ ਉਮਰ ਚਾਲੀ ਸਾਲ ਕਰਤੀ। ਤੇ ਫਿਰ ਜਿਹੜਾ ਪੰਡਤ ਸੀ ਉਹਨੇ ਛੇਤੀ ਛੇਤੀ ਆਪਣੇ ਗ੍ਰੰਥ 'ਚ ਦੇਖਿਆ ਤੇ ਉੱਥੇ ਵੀ ਉਮਰ ਚਾਲੀ ਸਾਲ ਲਿਖੀ ਸੀ। ਤੇ ਇਹ ਦੇਖ ਕੇ ਉਹ ਹੈਰਾਨ ਹੋ ਗਿਆ। ਉਹ ਕਹਿੰਦਾ ਐਡਾ ਕਿਹੜਾ ਸੰਤ ਆ ਗਿਆ ਜਿਹੜਾ ਸਾਡੇ ਗ੍ਰੰਥਾਂ ਨੂੰ ਝੂਠਾ ਪਾਉਣ ਲੱਗ ਗਿਆ। ਉਹਨਾਂ ਨੇ ਜਦੋਂ ਦੱਸਿਆ ਕਿ ਭਾਈ ਲੱਖੂ ਜੀ, ਤੇ ਉਹਨੇ ਕਿਹਾ ਕਿ ਮੈਨੂੰ ਉਹਨਾਂ ਦੇ ਕੋਲ ਲੈ ਕੇ ਚੱਲੋ। ਤੇ ਫਿਰ ਉਹ ਦੋਵੇਂ ਜਾਣੇ ਤੁਰ ਪਏ ਭਾਈ ਲੱਖੂ ਜੀ ਨੂੰ ਲੱਭਣ। ਜਦੋਂ ਉਹ ਪਹੁੰਚੇ, ਭਾਈ ਲੱਖੂ ਜੀ ਲੇਟ ਕੇ ਆਰਾਮ ਕਰ ਰਹੇ ਸੀ ਜੰਗਲ ਵਿੱਚ ਤੇ ਉਹਨਾਂ ਨੇ ਮੂੰਹ ਦੇ ਉੱਤੇ ਚਾਦਰ ਲਈ ਹੋਈ ਸੀ।
ਤੇ ਪੰਡਤ ਨੇ ਕੁਝ ਨਹੀਂ ਦੇਖਿਆ, ਜਾ ਕੇ ਸਿੱਧਾ ਉਹਨਾਂ ਦੇ ਲੱਕ ਵਿੱਚ ਲੱਤ ਮਾਰੀ। ਤੇ ਭਾਈ ਲੱਖੂ ਜੀ ਨੇ ਨਾ ਚਾਦਰ ਉਤਾਰੀ ਤੇ ਨਾ ਹੀ ਪੁੱਛਿਆ ਕੌਣ ਹੈ ਜਾਂ ਲੱਤ ਕਿਉਂ ਮਾਰੀ। ਉਹਨਾਂ ਨੇ ਸਿੱਧਾ ਕਿਹਾ ਚਾਲੀ ਨਹੀਂ ਸੱਠ ਸਾਲ। ਤੇ ਫਿਰ ਪੰਡਤ ਨੇ ਛੇਤੀ ਛੇਤੀ ਆਪਣਾ ਗ੍ਰੰਥ ਦੁਬਾਰਾ ਫਰੋਲਿਆ ਤੇ ਉਹਦੇ ਵਿੱਚ ਵੀ ਚਾਲੀ ਦੀ ਜਗ੍ਹਾ ਸੱਠ ਸਾਲ ਲਿਖੇ ਹੋਏ ਸੀ। ਉਹਨੂੰ ਹੋਰ ਗੁੱਸਾ ਆ ਗਿਆ ਤੇ ਉਹਨੇ ਇੱਕ ਹੋਰ ਲੱਤ ਮਾਰੀ। ਤੇ ਫਿਰ ਭਾਈ ਲੱਖੂ ਜੀ ਨੇ ਕਿਹਾ ਸੱਠ ਨਹੀਂ ਅੱਸੀ ਸਾਲ। ਤੇ ਉਹਨੇ ਫਿਰ ਗ੍ਰੰਥ ਦੇਖਿਆ ਤਾਂ ਉੱਥੇ ਅੱਸੀ ਸਾਲ ਉਮਰ ਲਿਖੀ ਸੀ। ਜਦੋਂ ਪੰਡਤ ਨੇ ਇਹ ਦੇਖਿਆ ਤੇ ਉਹ ਜਲਦੀ ਹੀ ਭਾਈ ਲੱਖੂ ਜੀ ਦੇ ਚਰਨੀ ਪੈ ਗਿਆ। ਉਹਨੇ ਕਿਹਾ ਕਿ ਮੈਨੂੰ ਮਾਫ ਕਰ ਦਿਓ, ਕੋਈ ਮਾੜਾ ਬਚਨ ਨਾ ਬੋਲ ਦਿਓ। ਤੇ ਭਾਈ ਲੱਖੂ ਜੀ ਨੇ ਜਵਾਬ ਦਿੱਤਾ ਕਿ ਇੱਕ ਲੱਤ ਹੋਰ ਮਾਰ ਦੇ ਪੰਡਤਾ, ਇਹਨਾਂ ਦੇ ਮੁੰਡੇ ਦੀ ਉਮਰ ਸੌ ਸਾਲ ਕਰ ਹੀ ਦਈਏ ਹੁਣ। ਇਹ ਹੁੰਦੀ ਹੈ ਜੀ ਗੁਰੂ ਦੀ ਕਿਰਪਾ। ਇੱਕ ਬੰਦਾ ਜੋ ਲੋਕਾਂ ਦੇ ਧੜ ਵੱਢਦਾ ਸੀ, ਨਾਮ ਜਪਣ ਤੋਂ ਬਾਅਦ ਉਹਦੇ ਤੇ ਗੁਰੂ ਦੀ ਇੰਨੀ ਕਿਰਪਾ ਹੋ ਗਈ ਕਿ ਉਹ ਕਿਸੇ ਦੀ ਉਮਰ ਤੱਕ ਬਦਲ ਸਕਦਾ ਸੀ। ਇਹੀ ਹੁੰਦੀ ਹੈ ਬਾਣੀ ਦੀ ਸ਼ਕਤੀ। ਸੋ ਇਸੇ ਕਰਕੇ ਕਹਿੰਦੇ ਨੇ ਬਾਣੀ ਪੜ੍ਹੋ ਤੇ ਆਪਣੇ ਜਨਮ ਨੂੰ ਸਫਲਾ ਕਰੋ। ਬਾਕੀ ਮੈਂ ਤੁਹਾਨੂੰ ਮਿਲੂੰਗਾ ਫਿਰ ਕਿਸੇ ਨਵੇਂ ਵੀਡੀਓ 'ਚ। ਅੱਜ ਲਈ ਬਸ ਇੰਨਾ ਹੀ। ਬਾਕੀ ਖੁਸ਼ ਰਹੋ, ਪੋਜ਼ਿਟਿਵ ਰਹੋ ਤੇ ਰੱਬ ਦਾ ਨਾਮ ਲੈਂਦੇ ਰਹੋ।
ਤੈਨੂੰ ਮੈਂ ਪਾ ਜਾਵਾਂ ਐਸੀ ਮਿਹਰ ਕਰੀ, ਤੇਰਾ ਹੀ ਹੋ ਜਾਵਾਂ ਐਸੀ ਮਿਹਰ ਕਰੀ। ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ ਐਸੀ ਮਿਹਰ ਕਰੀ, ਤੇਰਾ ਹੀ ਹੋ ਜਾਵਾਂ ਐਸੀ ਮਿਹਰ ਕਰੀ, ਤੇਰਾ ਹੀ ਹੋ ਜਾਵਾਂ।